ਫਾਜ਼ਿਲਕਾ ਦੇ ਪਿੰਡ ਘਟਿਆਂਵਾਲੀ ਨੇੜੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ, ਜੋ ਕਿ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਨੇ। ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਹਸਪਤਾਲ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜ਼ਖਮੀ ਨੌਜਵਾਨ ਗੁਰਪ੍ਰੀਤ ਸਿੰਘ ਮੁਤਾਬਕ ਉਹ ਅਤੇ ਉਸ ਦਾ ਦੋਸਤ ਮਲੋਟ ਰੋਡ ਤੇ ਜਾ ਰਹੇ ਸਨ। ਰਾਸਤੇ ਵਿੱਚ ਪੈਂਤੀ ਤੋਂ ਚਾਲੀ ਅਣਪਛਾਤੇ ਬੰਦਿਆਂ ਨੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਫਾਇਰਿੰਗ ਕੀਤੀ। ਜ਼ਖਮੀ ਮੁਤਾਬਕ ਹਮਲਾਵਰ ਕੌਣ ਸੀ ਅਤੇ ਹਮਲੇ ਦੀ ਵਜ੍ਹਾ ਕੀ ਸੀ, ਇਸ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ।
ਕੋਈ ਨਹੀਂ ਹੋਈ, ਅਸੀਂ ਮਲੋਟ ਰੋਡ ਚੱਲੇ ਸੀ ਆਰ ਬੀ ਨੂੰ ਛੱਡਣ ਤੇ ਅਣਪਛਾਤੇ ਗੁੰਡੇ ਹੈਗੇ ਸੀ ਜੀ, ਉਹਨਾਂ ਨੇ ਸਾਨੂੰ ਹਮਲਾ ਕਰਤਾ ਸਾਡੇ ਤੇ। ਅਣਪਛਾਤੇ ਹੈਗੇ ਸੀ ਪੈਂਤੀ ਚਾਲੀ ਜਣੇ। ਇੱਕ ਗੋਲੀ ਮਾਰਤੀ ਮੇਰੇ ਪੱਟ ਤੇ ਜੀ। ਇੱਕ ਗੋਲੀ ਵੱਜੀ ਹੈ? ਇੱਕ ਗੋਲੀ ਮਾਰਤੀ ਤੇ ਨਾਲ ਕਾਪੇ ਨਾਲ ਬਾਂਹ ਵੱਢਤੀ ਮੇਰੀ। ਨਾਲ ਲਗਾ ਸੀ, ਉਹਨੂੰ ਛੱਡਣ ਚੱਲੇ ਸੀਗੇ ਜੀ।
ਇਹ ਕੱਟਿਆਂ ਵਾਲੀ ਪਿੰਡ ਪੈਂਦਾ ਹੈ ਆਪਣਾ ਥਾਣਾ ਅਰਨੀ ਵਾਲੇ 'ਚ। ਉੱਥੇ ਇਹ ਦੋ ਲੜਕਿਆਂ ਦੇ ਅ, ਗੋਲੀ ਲੱਗੀ ਹੈ ਤੇ ਆਪਸ 'ਚ ਲੜਾਈ ਹੋਈ ਕੋਈ ਇਹਨਾਂ ਦੀ। ਉਹ ਹੁਣ ਅ, ਦੇਖਦੇ ਹਾਂ, ਬਾਕੀ ਮੌਕੇ ਤੇ ਜਾ ਕੇ ਦੇਖਦੇ ਹਾਂ ਕੀ ਕਾਰਵਾਈ ਹੋਈ। ਇਹ ਤਾਂ ਤੀਹ ਚਾਲੀ ਬੰਦੇ ਦੱਸਦੇ ਨੇ, ਅ, ਅ, ਦੋ ਪਿਸਟਲ ਦੱਸਦੇ ਨੇ ਤੇ ਹੁਣ ਦੇਖਦੇ ਹਾਂ, ਬਾਕੀ ਇਨਵੈਸਟੀਗੇਸ਼ਨ ਹੋਊਗੀ ਜਿਵੇਂ ਵੀ। ਹਜੇ ਵਜ੍ਹਾ ਰੰਜਿਸ਼ ਕੁਛ ਨਹੀਂ ਦੱਸਿਆ ਇਹਨਾਂ ਨੇ, ਕੋਈ ਕਾਰਨ ਨਹੀਂ ਦੱਸਿਆ ਹੈਗਾ। ਇਹ ਦੋ ਜਣੇ ਨੇ, ਗੁਰਪ੍ਰੀਤ ਸਿੰਘ ਸਨ of Gurmeet Singh Muhammad ਅਮੀਰੇ ਦਾ ਹੈ। ਦੂਸਰਾ ਵੀ ਗੁਰਪ੍ਰੀਤ ਹੈ, ਉਹ ਸਨ of Joginder Singh, ਉਹ ਕਬੂਲ ਸ਼ਾਹ ਦਾ ਖੁੱਬਣ, ਉਹਦਾ ਥਾਣਾ ਖੂਹੀ ਖੇੜਾ ਲੱਗਦਾ।
ਇਹ ਕਾਕੂ ਆਪਣਾ ਪੜ੍ਹਦਾ ਕੋੜਿਆਂ ਵਾਲੀ ਕਾਲਜ 'ਚ। ਉੱਥੋਂ ਯਾਰ ਦੋਸਤ ਕਹਿੰਦਾ ਸੀਗਾ ਸਾਨੂੰ ਲੈ ਜਾ, ਟਾਹਲੀ ਵਾਲੇ ਖੜੇ ਆ ਅਸੀਂ। ਕਹਿੰਦਾ ਸੀ ਚੱਲ ਯਾਰ ਦੋਸਤ ਹੈਗੇ ਨੇ ਉੱਥੋਂ ਤੂੰ ਲੈ ਜਾਈਂ। ਤੇ ਇਹ ਕਹਿੰਦੇ ਸੀ ਕਿ ਅਸੀਂ ਚੱਲੇ ਸੀ ਉਹਨੂੰ ਲੈਣ। ਅੱਗੇ ਮੁੰਡੇ ਚੱਲੇ ਸੀ ਪੰਦਰਾਂ ਵੀਹ ਹੋਰ, ਸਾਨੂੰ ਨਹੀਂ ਪਤਾ ਕੌਣ ਸੀ ਕੌਣ ਨਹੀਂ ਸੀ। ਉੱਥੋਂ ਯਕਦਮ ਹੀ ਜਦੋਂ ਇਹ ਉੱਥੋਂ ਟਾਹਲੀ ਵਾਲੇ ਨੂੰ ਮੁੜਨ ਲੱਗੇ ਮੁੰਡਿਆਂ ਨੂੰ ਛੱਡ- ਛੱਡਣ ਵਾਸਤੇ, ਉੱਥੋਂ ਚਾਲੀ ਪੰਤਾਲੀ ਮੁੰਡੇ ਨਿਕਲੇ ਆ ਤੇ ਉਹ ਇਹਨਾਂ ਦੇ ਮਗਰ ਲੱਗੇ ਸੀਗੇ। ਕਹਿੰਦੇ ਸਾਡਾ ਤਾਂ ਤੁਹਾਡੇ ਨਾਲ ਮੈਟਰ ਹੀ ਨਹੀਂ ਹੈਗਾ ਕੋਈ, ਕੀ ਗੱਲ ਕੀ ਹੈ? ਉਹ ਕਹਿੰਦੇ ਸੀ ਕਿ ਸਾਡਾ ਮੈਟਰ ਤੇਰੇ ਨਾਲ ਹੈਗਾ, ਜਿਹੜੇ ਨਾਲ ਹੈਗੇ ਸੀ। ਇਹ ਕਹਿੰਦਾ ਮੈਂ ਤਾਂ ਜਾਣਦਾ ਨਹੀਂ ਕਿਸੇ, ਮੈਂ ਤਾਂ ਮੁੰਡੇ ਨੂੰ ਛੱਡਣ ਆਇਆ ਇੱਥੇ। ਤੇ ਉਹ ਤੋਂ ਬਾਅਦ ਕਹਿੰਦੇ ਸੀ ਉਹਨੇ ਚਲਾਤੀ ਗੋ, ਮੁੰਡਾ ਕਹਿੰਦਾ ਰੁਕ ਹੈ, ਉਹ ਕਹਿੰਦਾ ਚੱਲ ਮੈਨੂੰ ਜਾਣਦਾ ਸੀਗਾ, ਇਹ ਰੁਕ ਗਿਆ, ਉਹਨੇ ਪੱਟ 'ਚ ਗੋਲੀ ਮਾਰਤੀ। ਦੂਜੇ ਨੇ ਕਾਪਾ ਸੀਗਾ, ਉਹਨੇ ਹੱਥ ਤੇ ਕਾਪਾ ਮਾਰਤਾ। ਬਾਕੀ ਜਿੱਥੇ ਜਿੱਥੇ ਜਿੰਨਾ ਕੁ ਉਹਨਾਂ ਕੋਲੋਂ ਕੁਝ ਮਾਰਿਆ ਉਹਨਾਂ ਮਾਰ ਕੇ ਸਿੱਟਦਾ ਸੀਗਾ। ਕਚਹਿਰੀ 'ਚ ਖੜਿਆ ਸੀਗਾ। ਕਹਿੰਦੇ ਇਸ ਤਰ੍ਹਾਂ ਗੁਰਪ੍ਰੀਤ ਨੂੰ ਕੋਈ ਗੋਲੀ ਮਾਰ ਗਿਆ ਤਾਂ ਉਹਦੇ ਗੁੱਟ ਵੱਢਿਆ ਗਿਆ। ਠੀਕ ਹੈ ਜੀ। ਉਹੀ ਮੁੰਡੇ ਸਿੱਟਣ ਆਏ ਸੀ ਜਿਨ੍ਹਾਂ ਨੇ ਮਾਰ ਕਟਾਈ ਕੀਤੀ ਸੀ, ਕਿਉਂਕਿ ਉੱਥੇ ਕੋਈ ਹੋਰ ਹਲਾ ਬੰਦਾ ਹੀ ਨਹੀਂ ਹੈਗਾ ਸੀਗਾ। ਮੇਰੀ ਇੱਕ ਰਿਕੁਐਸਟ ਹੈਗੀ ਹੈ, ਜਿਹੜੇ ਸੀਸੀ ਕੈਮਰੇ ਲੱਗੇ ਆ ਉਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਪਤਾ ਕੀਤਾ ਜਾਵੇ ਕਿ ਉਹ ਮੁੰਡੇ ਕੌਣ ਹੈਗੇ ਸੀਗੇ ਜਿਹੜੇ ਛੱਡਣ ਆਏ ਸੀ। ਜਿੰਨਾ ਮਾਰਿਆ ਉਹੀ ਛੱਡਣ ਆਏ ਸੀਗੇ। ਸਿਵਲ ਹਸਪਤਾਲ ਛੱਡ ਗਏ ਆ, ਬਾਹਰ ਗੇਟ ਕੋਲ ਸਿੱਟ ਗਏ ਆ। ਇਹਨਾਂ ਦੇ ਗੋਲੀਆਂ ਵੱਜੀਆਂ, ਪੰਜ ਬੰਦੇ ਹੋਰ ਹੈਗੇ ਆ, ਪਤਾ ਨਹੀਂ ਉਹਨਾਂ ਦੇ ਗੋਲੀਆਂ ਕਿਹਦੇ ਕਿਹਦੇ ਹੋਰ ਗੋਲੀਆਂ ਵੱਜੀਆਂ। ਲੋਕਲ ਮੁੰਡੇ ਆ, fazilka ਦੀ ਪੁਲਿਸ, ਅਰਨੀ ਵਾਲੇ ਦੀ ਪੁਲਿਸ ਕੁਛ ਨਹੀਂ ਕਰ ਰਹੀ। ਗੋਲੀ ਚੱਲੀ ਆ, ਕਤਲ ਦਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੁੰਡਾ ਭੱਜਿਆ, ਉਹਦੇ ਪੱਟ 'ਚ ਗੋਲੀ ਵੱਜ ਗਈ ਹੈ। ਕੋਸ਼ਿਸ਼ ਕੀਤੀ ਬੱਚੇ ਨੇ ਆਪਣੀ ਜਾਨ ਬਚਾਉਣ ਦੀ, ਇੱਕੋ ਇੱਕ ਮੁੰਡਾ ਹੈ। ਜੇ ਇਹ ਕਾਰਵਾਈ ਨਹੀਂ ਹੁੰਦੀ ਫਿਰ ਅਸੀਂ ਖੁਦ ਮਾਰਾਂਗੇ ਉਹਨਾਂ ਮੁੰਡਿਆਂ ਨੂੰ।